ਦੀਨਾਨਗਰ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਕੈਬਨਿਟ ਮੰਤਰੀ ਬਰਿੰਦਰ ਗੋਇਲ ਵੱਲੋ ਕੀਤਾ ਗਿਆ ਦੌਰਾ। ਸਰਕਾਰ ਵੱਲੋਂ ਹਰ ਤਰ੍ਹਾਂ ਦੀ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਨੂੰ ਮਦਦ ਦਾ ਦਿੱਤਾ ਭਰੋਸਾ। ਹਲਕਾ ਦੀਨਾਨਗਰ ਅਧੀਨ ਆਉਂਦੇ ਮਕੌੜਾ ਪੱਤਨ ਦੇ ਰਾਵੀ ਦਰਿਆ ਵਿੱਚ ਪਿਛਲੇ 1-2 ਦਿਨਾਂ ਤੋਂ ਬਣੀ ਹੜ੍ਹਾਂ ਦੀ ਸਥਿਤੀ ਦੇ ਕਾਰਨ ਇਲਾਕੇ ਦੇ ਕਈ ਪਿੰਡਾਂ ਵਿੱਚ ਪਾਣੀ ਆਉਣ ਕਰਕੇ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਜਿਸ ਨੂੰ ਲੈ ਕੇ ਅੱਜ ਸੂਬੇ ਦੇ ਜਲ ਸਰੋਤ ਮੰਤਰੀ ਸ਼੍ਰੀ ਬਰਿੰਦਰ ਗੋਇਲ ਨੇ ਰਾਵੀ ਦਰਿਆ ਦਾ ਦੌਰਾ ਕੀਤਾ ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਸੂਬੇ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੇ ਜਾਨ ਮਾਲ ਦੀ ਰਾਖੀ ਲਈ ਹਰ ਸੰਭਵ ਯਤਨ ਕਰ ਰਹੀ ਹੈ ਅਤੇ ਸਰਕਾਰ ਇਹ ਯਕੀਨੀ ਬਣਾਉਣ ਲਈ ਵਚਨਬੱਧ ਹੈ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਦੇਖੋ, ਹਾਲਤ ਕਿਉਂਕਿ ਬਰਸਾਤਾਂ ਬਹੁਤ ਹੋ ਰਹੀਆਂ ਨੇ, ਹਿਮਾਚਲ ਦੇ ਵਿੱਚ ਬਹੁਤ ਬਰਸਾਤਾਂ ਹੋ ਰਹੀਆਂ ਨੇ, ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀਆਂ ਨੇ ਤੇ ਹੁਣ ਤਾਂ ਪੰਜਾਬ ਦੇ ਵਿੱਚ ਵੀ ਐਂ ਲਾ ਲਓ ਪਿਛਲੇ 36 ਘੰਟੇ ਹੀ ਹੋ ਗਏ, ਬਰਸਾਤ ਹੈ ਜਿਹੜੀ ਰੈਗੂਲਰ ਚੱਲ ਰਹੀ ਹੈ। ਸੋ ਇੰਨੀ ਬਰਸਾਤ ਹੋਣ ਦਾ ਤਾਂ ਕੁਦਰਤੀ ਗੱਲ ਹੈ, ਨੁਕਸਾਨ ਹੋਣਾ ਹੀ ਹੈ। ਸੋ ਡੈਮਾਂ ਦੀ ਸਥਿਤੀ ਇਹ ਹੋ ਗਈ ਕਿ ਡੈਮ ਵੀ ਪਾਣੀ ਦੇ ਪੂਰੇ ਭਰ ਗਏ। ਹੁਣ ਭਾਖੜਾ ਡੈਮ 1670 ਫੁੱਟ ਤੇ ਪਹੁੰਚ ਗਿਆ ਤੇ ਰਣਜੀਤ ਸਾਗਰ ਡੈਮ ਹੈ ਉਹ 527.23 ਮੀਟਰ ਹੈ ਜਿਹੜਾ ਉੱਥੇ ਪਹੁੰਚ ਗਿਆ। 528 ਮੀਟਰ ਦੀ ਉਹਦੀ ਸਾਰੀ ਕਪੈਸਿਟੀ ਹੈ।
ਸਰ, ਫੌਜ ਰੈਸਕਿਊ ਕਰ ਰਹੀ ਹੈ ਜੀ ਸਰ?
ਜੀ।
ਜਿਹੜੇ ਬੰਦੇ ਫਸੇ ਹੋਏ ਨੇ ਮਕੌੜਾ ਪੱਤਨ ਰਾਵੀ ਦਰਿਆ ਤੋਂ ਪਾਰ ਜਿਹੜੇ ਸੱਤ ਪਿੰਡ ਹੈਗੇ ਨੇ, ਉੱਥੇ ਕਈ ਲੋਕ ਜਿਹੜੇ ਫਸੇ ਹੈਗੇ ਨੇ, ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਕੋਈ ਪ੍ਰਬੰਧ ਕੀਤਾ ਗਿਆ?
ਬਿਲਕੁਲ, ਉਹ ਰੈਸਕਿਊ ਕਰ ਵੀ ਲਏ ਗਏ ਨੇ। ਉੱਥੇ ਫੌਜ ਦੀ ਮਦਦ ਲਈ ਗਈ ਹੈ, ਫੌਜ ਵੀ ਔਨ ਕਾਲ ਰੱਖੀ ਗਈ ਹੈ। ਸਾਰੀ ਐਸਡੀਆਰਐਫ ਦੀਆਂ ਟੀਮਾਂ, ਐਨਡੀਆਰਐਫ ਦੀਆਂ ਟੀਮਾਂ, ਉਹ ਸਾਰੀਆਂ ਮੌਕੇ ਤੇ ਹਾਜ਼ਰ ਨੇ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ ਤੇ ਸਾਡੇ ਐਮਐਲਏ ਸਾਹਿਬਾਨ, ਸਾਡੇ ਵਰਕਰ ਸਾਹਿਬਾਨ, ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ। ਥਾਂ ਥਾਂ ਲੰਗਰ ਵੀ ਲਾਏ ਨੇ ਪਸ਼ੂਆਂ ਦਾ, ਕਿਉਂਕਿ ਮੈਂ ਹੁਣ ਪਠਾਨਕੋਟ ਜਾ ਕੇ ਆਇਆ ਤਾਂ ਉੱਥੇ ਗੁੱਜਰ ਬਰਾਦਰੀ ਦੇ ਲੋਕ ਬਹੁਤ ਰਹਿੰਦੇ ਨੇ, ਪਸ਼ੂਆਂ ਦਾ ਜਿਹੜਾ ਸਾਰਾ ਉੱਥੇ ਵੀ ਸਾਰੇ ਉਹਨਾਂ ਦੀ ਵਿਵਸਥਾ ਕੀਤੀ ਗਈ ਹੈ। ਇਵੈਕੂਏਸ਼ਨ ਸੈਂਟਰ ਨੇ ਜਿਹੜੇ ਉਹ ਬਣਾਏ ਗਏ ਨੇ। ਰਾਧਾ ਸੁਆਮੀ ਸਤਸੰਗ ਬਿਆਸ ਦੇ ਉੱਥੇ ਦੋ ਡੇਰੇ ਨੇ, ਡਲਹੌਜੀ ਰੋਡ ਤੇ ਹੈ ਤੇ ਦੂਜਾ ਗੁਸਾਈਪੁਰ ਹੈ। ਉੱਥੇ ਵੀ ਇਵੈਕੂਏਸ਼ਨ ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦਾ ਖਾਣ ਪੀਣ ਦਾ, ਰਹਿਣ ਦਾ, ਮੈਡੀਕਲ ਦਾ, ਪਸ਼ੂਆਂ ਦਾ ਤੇ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉੱਥੇ ਕੀਤਾ ਗਿਆ ਹੈ।
ਗੁਰਦਾਸਪੁਰ ਜਿਹੜੇ ਸ਼ੈਲਟਰ ਹੋਮ ਬਣਾਏ ਗਏ, ਉੱਥੇ ਮੰਜੇ ਨਹੀਂ ਹੈਗੇ, ਕਹਿੰਦੇ ਲੋਕ ਸੌਣ ਵਾਸਤੇ ਕੁਝ ਨਹੀਂ ਹੈਗਾ ਜੀ ਉੱਥੇ। ਤੁਸੀਂ ਲੰਗਰ ਕਹਿੰਦੇ ਤੇ ਕੁਝ ਕਿਤੇ ਕੁਝ ਨਹੀਂ ਹੈਗਾ।
ਇੱਥੇ ਕਿਤੇ ਅਜਿਹੀ ਗੱਲ ਨਹੀਂ, ਜੇ ਕਿਤੇ ਦੇਖੋ ਸਵੇਰੇ ਠੀਕ ਸੀ, ਕਈ ਜਗ੍ਹਾ ਇਹ ਪੋਜੀਸ਼ਨ ਆਈ ਹੈ ਕਿ ਸਵੇਰੇ ਠੀਕ ਸੀ ਤੇ 2 ਘੰਟਿਆਂ ਦੇ ਵਿੱਚ ਪਾਣੀ ਓਨਾ ਆ ਗਿਆ। ਸੋ ਇਹੀ ਜਿਹੀ ਕਿਤੇ ਕੋਈ ਦਿੱਕਤ, ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਸਖਤ ਹਦਾਇਤਾਂ ਕੀਤੀਆਂ ਹੋਈਆਂ ਨੇ। ਮੁੱਖ ਮੰਤਰੀ ਸਾਹਿਬ ਖੁਦ ਇਸ ਚੀਜ਼ ਦੀ ਮੋਨੀਟਰਿੰਗ ਕਰ ਰਹੇ ਨੇ। ਕੱਲੇ ਕੱਲੇ ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ ਫੋਨ ਕਰਕੇ ਪੁੱਛ ਰਹੇ ਨੇ। ਜੋ ਸਾਡੀਆਂ ਡਿਊਟੀਆਂ ਲਾਈਆਂ ਹੋਈਆਂ ਨੇ, ਸਾਡੇ ਨਾਲ ਰਾਬਤਾ ਕਾਇਮ ਉਹਨਾਂ ਨੇ ਕੀਤਾ ਹੋਇਆ ਹੈ।
ਸਰ, ਤੁਸੀਂ ਕਿੰਨੀ ਜਗ੍ਹਾ ਟੁੱਟੀ ਅਜੇ ਤੱਕ? ਤੁਸੀਂ ਕਿੰਨੀ ਜਗ੍ਹਾ ਟੁੱਟੀ?
ਕਿੰਨੀ ਜਗ੍ਹਾ ਪਾੜ ਪਏ
ਦੱਸ ਰਹੇ ਆ, ਸਵੇਰ ਦੇ ਪੁੱਛ ਰਹੇ ਆ, ਤੁਸੀਂ ਦਾ ਕਿੰਨੀ ਜਗ੍ਹਾ ਪਾੜ ਪਿਆ ਗੁਰਦਾਸਪੁਰ ਚ ਖਾਸ ਕਰਕੇ?
ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਪੁੱਛ ਚੁੱਕੇ ਆ ਵੀ ਕਿੰਨੀ ਜਗ੍ਹਾ ਤੁਸੀਂ ਟੁੱਟੀ, ਉਹਨੂੰ ਦੱਸਿਆ ਜਾਵੇ, ਕੋਈ ਜਾਣਕਾਰੀ ਨਹੀਂ ਦੇ ਰਹੇ ਹੈਗੇ ਵੀ ਕਿੱਥੇ ਟੁੱਟੀ ਆ, ਨਾ ਕੋਈ ਐਕਸੀਅਨ, ਨਾ ਕੋਈ ਐਸਡੀਐਮ, ਨਾ ਕੋਈ ਡੀਸੀ।
ਦੇਖੋ, ਇਹਦੇ 'ਚ ਕੋਈ ਇਹ ਤਾਂ ਹੈ ਨਹੀਂ ਕੋਈ ਲੁਕਣ ਲਕਾਣ ਵਾਲੀ ਗੱਲ ਹੈ ਵੀ ਕੋਈ ਜਾਣ ਕੇ ਉਹ ਨਹੀਂ ਦੇ ਰਿਹਾ ਜਾਣਕਾਰੀ। ਇਹ ਤਾਂ ਹੁਣ ਓਪਨ ਮੈਟਰ ਹੈ, ਓਪਨ ਮੈਟਰ ਹੈ। ਦੇਖੋ, ਨਾਲ ਇਸ ਦੇ ਇਹ ਵੀ ਹੈ, ਕਿਸੇ ਦੇ ਹੱਥ ਵੱਸ ਹੈ ਨਹੀਂ, ਕੋਈ ਤਾਕਤ ਨਹੀਂ ਕਿਸੇ ਕੋਲੇ ਕਿ ਅਸੀਂ ਹੱਥ ਲਾਇਆ ਤੇ ਅਸੀਂ ਪਾਣੀ ਰੋਕ ਦਈਏ, ਕੋਈ ਨਹੀਂ ਰੋਕ ਸਕਦਾ।
ਸਰ, ਜਿਵੇਂ ਪਾਣੀ ਵਧ ਰਿਹਾ, ਹੁਣ ਅਲਰਟ ਦੇ ਉੱਪਰ ਕਿਹੜੇ ਕਿਹੜੇ ਇਲਾਕੇ ਰੱਖੇ ਗਏ ਨੇ ਪੰਜਾਬ ਦੇ? ਕਿਉਂਕਿ ਲਗਾਤਾਰ ਬਿਆਸ ਦੇ ਵਿੱਚ ਵੀ ਪਾਣੀ ਆ ਤੇ ਸਤਲੁਜ ਦੇ ਵਿੱਚ ਵੀ।
ਮੇਨ ਤਾਂ ਦੇਖੋ ਆਪਣਾ ਫਿਰੋਜ਼ਪੁਰ ਹੈ, ਤਰਨ ਤਾਰਨ ਹੈ, ਕਪੂਰਥਲਾ ਹੈ, ਆਪਣਾ ਫਾਜ਼ਿਲਕਾ ਹੈ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਪਠਾਨਕੋਟ। ਇੱਥੇ ਹਾਈ ਅਲਰਟ ਤੇ ਹੈਗੇ ਆ ਤੇ ਇੱਥੇ ਸਾਰੀਆਂ ਟੀਮਾਂ ਬੈਠੀਆਂ ਨੇ। ਵੈਸੇ ਤੇ ਸਾਰੇ ਪੰਜਾਬ ਦੇ ਵਿੱਚ ਹੀ ਦਿੱਕਤ ਤੇ ਆਈ ਹੋਈ ਹੈ, ਪਰ ਉੱਥੋਂ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰਾ ਸੰਭਾਲ ਰਹੇ ਨੇ ਤੇ ਇੱਥੇ ਸਾਰਾ ਕੁਝ ਕੀਤਾ ਜਾ ਰਿਹਾ। ਫੌਜ ਵੀ ਬੁਲਾਈ ਜਾ ਰਹੀ ਹੈ। ਜਿੱਥੇ ਹੁਣ ਰੈਸਕਿਊ ਕਰਨਾ ਸੀ, ਉੱਥੇ ਦੇਖੋ ਰੈਸਕਿਊ ਕੀਤਾ ਹੈ। ਤੇ ਜਿੱਥੇ ਕਈ ਲੋਕ ਹਲੇ ਵੀ, ਮੈਨੂੰ ਉੱਥੇ ਡਿਪਟੀ ਕਮਿਸ਼ਨਰ ਨੇ ਦੱਸਿਆ, ਐਸਐਸਪੀ ਸਾਹਿਬ ਵੀ ਉੱਥੇ ਤੇ, ਲੋਕਾਂ ਨੂੰ ਬੇਨਤੀਆਂ ਵੀ ਕੀਤੀਆਂ ਨੇ, ਪਰ ਕਈ ਲੋਕ ਆਪਣੇ ਹਲੇ ਵੀ ਘਰ ਛੱਡਣ ਨੂੰ ਤਿਆਰ ਨਹੀਂ ਹੈਗੇ। ਸੋ ਸਰਕਾਰ ਤਾਂ ਦੇਖੋ ਪ੍ਰਬੰਧ ਕਰ ਸਕਦੀ ਹੈ। ਤੇ ਮੈਂ ਇਹ ਗੱਲ ਵੀ ਕਹਿਣੀ ਚਾਹੁੰਦਾ, ਕੱਲ੍ਹ ਮੈਂ ਹੁਸ਼ਿਆਰਪੁਰ ਸੀ। ਹੁਸ਼ਿਆਰਪੁਰ ਜਿਹੜਾ ਆਪਣਾ ਉਹ ਦਰਿਆ ਹੈ ਪਠਾਨਕੋਟ ਤੇ ਆਉਂਦਾ ਚੱਕੀ ਦਰਿਆ ਜਿਹੜਾ, ਉਹ ਚੱਕੀ ਦਰਿਆ ਦਾ ਪਾਣੀ ਉੱਥੇ 97,000 ਕਿਊਸਿਕ ਆ ਗਿਆ। ਮੈਂ ਉੱਥੇ ਗਿਆ ਸੀ, ਕੋਈ ਜਾਣ ਦਾ ਰਸਤਾ ਨਹੀਂ ਸੀ, ਅਸੀਂ ਉੱਥੇ ਨੰਗੇ ਪੈਰੀਂ ਵੀ ਜਾ ਕੇ ਆਏ ਹਾਂ। ਉੱਥੇ ਪੰਜ ਚਾਰ ਪਿੰਡ ਜਿਹੜੇ ਅਫੈਕਟਡ ਸੀ, ਉਹ ਲੋਕ ਇਕੱਠੇ ਹੋਏ ਤੇ ਉਹਨਾਂ ਲੋਕਾਂ ਨੇ ਖੁਦ ਇਸ ਚੀਜ਼ ਤੇ ਤਸੱਲੀ ਜ਼ਾਹਰ ਕੀਤੀ ਹੈ ਕਿ ਸਰਕਾਰ ਵੱਲੋਂ ਪ੍ਰਬੰਧਾਂ ਦੀ ਕੋਈ ਕਮੀ ਨਹੀਂ। ਜਿੱਥੇ ਮਸ਼ੀਨਾਂ ਲਾ ਕੇ ਕੰਮ ਚਲਾਇਆ ਜਾ ਸਕਦਾ ਹੈ, ਉੱਥੇ ਮਸ਼ੀਨਾਂ ਸਾਡੀਆਂ ਲੱਗੀਆਂ ਨੇ। ਅਸੀਂ ਬੈਗ ਮਿੱਟੀ ਦੇ ਫਟਾਫਟ ਭਰ ਕੇ ਉਹ ਦਿੱਤੇ ਜਾ ਰਹੇ ਨੇ। ਜੰਬੋ ਬੈਗ ਨੇ ਜਿਹੜੇ, ਉਹ ਵੀ ਬੜੇ ਹੈਲਪਫੁਲ ਹੋਏ ਨੇ। ਐਤਕੀਂ ਇਹ ਪਹਿਲੀ ਵਾਰੀ ਹੋਇਆ ਕਿ ਹੜ੍ਹਾਂ 'ਚ ਜੰਬੋ ਬੈਗ ਮੰਗਾਏ ਨੇ। ਉਹ ਜੰਬੋ ਬੈਗ ਦੀ 3, 3.5 ਫੁੱਟ ਤੇ ਉਹਦੀ ਚੌੜਾਈ ਆ, 2.5 ਫੁੱਟ ਦੇ ਲਾਗੇ ਉਹਦੀ ਉਚਾਈ ਹੈ। ਸੋ ਵੱਡਾ ਬੈਗ ਜਦੋਂ ਭਰ ਕੇ ਇੱਕ ਲਖਤ ਲਾਇਆ ਜਾਂਦਾ ਤਾਂ ਰੋਕਣ ਦੇ ਵਿੱਚ ਫਲੋ ਨੂੰ ਸਹਾਈ ਹੁੰਦਾ ਹੈ।
ਏਅਰਲਿਫਟ ਕਰਨ ਦੀ ਵੀ ਲੋੜ ਆਈ ਇੱਥੇ ਜ਼ਿਆਦਾਤਰ ਲੋਕ ਜਿਹੜੇ ਫਸੇ ਹੋਏ।
ਜਿਹੜੇ ਪਾਰਲੇ ਪਾਸੇ ਸੱਤ ਪਿੰਡ ਨੇ, ਦੱਸਿਆ ਜਾ ਰਿਹਾ ਵੀ ਉੱਥੇ ਜਿਹੜੀ ਹੈ ਕਾਫੀ ਜ਼ਿਆਦਾ ਸਥਿਤੀ ਇਸ ਮੌਕੇ
ਖਰਾਬ ਹੋਈ ਹੈ, ਉੱਥੇ ਏਅਰਲਿਫਟ ਕਰਨ ਦੀ ਲੋੜ ਹੈ।
ਹਾਂ, ਏਅਰਲਿਫਟ ਦੀ ਜਿੱਥੇ ਲੋੜ, ਮੈਂ ਦੱਸ ਕੇ ਹਟਿਆ ਹੁਣ, ਸੱਤ ਬੰਦੇ ਅਸੀਂ ਇੱਥੇ ਕਰਕੇ ਆਏ ਹਾਂ ਪਠਾਨਕੋਟ ਏਰੀਏ ਦੇ ਵਿੱਚ ਤੇ ਚਾਰ ਬੰਦੇ ਇੱਕ ਪਿੰਡ ਦੇ ਵਿੱਚ ਕੀਤੇ ਆ। ਕੱਲ੍ਹ ਉਹ ਪਿੰਡ ਹੈ ਸ਼ਾਇਦ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਹੈ, ਉੱਥੇ ਚਾਰ ਬੰਦਿਆਂ ਨੂੰ ਰੈਸਕਿਊ ਕੀਤਾ ਸੀ। ਅੱਛਾ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੀ, ਇੱਕ ਪਿੰਡ ਉੱਥੇ ਘਿਰ ਗਿਆ ਸੀ, ਤਾਂ ਉਹ ਵੀ ਲੈ ਕੇ ਆਏ ਨੇ ਸਾਰੇ। ਸੋ ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਜ਼ਰੂਰਤ ਹੈ, ਪੰਜਾਬ ਸਰਕਾਰ ਉਹ ਹਰ ਚੀਜ਼ ਮੁਹੱਈਆ ਕਰ ਰਹੀ ਹੈ।
ਪੂਰੇ ਪੰਜਾਬ ਦੇ ਵਿੱਚ ਜਿੱਥੇ ਤੇ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ ਜਾਂ ਲੋਕਾਂ ਦਾ ਨੁਕਸਾਨ ਹੋਇਆ ਵਾ, ਉਹ ਤਜਵੀਜ਼ ਬਣਾਈ ਗਈ ਵੀ ਇਹਨਾਂ ਦੀ ਗਰਦੌਰੀਆਂ ਜਲਦ ਕਰਵਾ ਕੇ ਜਾਂ ਇਹਨਾਂ ਨੂੰ ਕੋਈ ਰਾਹਤ ਦਿੱਤੀ ਜਾਵੇ?
ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੇਖੋ ਅਨਾਉਂਸ ਕਰਕੇ ਗਏ ਨੇ। ਹਾਲੇ ਜੋ ਅੱਜ ਤਾਂ ਸਿਰਫ ਅਸੀਂ ਲੋਕਾਂ ਨੂੰ ਬਚਾਉਣ ਦਾ, ਪਸ਼ੂਆਂ ਨੂੰ ਬਚਾਉਣ ਦਾ, ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਪਹੁੰਚਾਉਣ ਦਾ ਅੱਜ ਦਾ ਕੰਮ ਹੈ। ਅਸੀਂ ਨਾਲ ਸਾਰੇ ਅਫਸਰ ਸਾਹਿਬਾਨ ਜਿਹੜੇ ਸਾਡਾ ਡਿਪਾਰਟਮੈਂਟ ਆ ਵਾਟਰ ਰਿਸੋਰਸਿਸ ਡਿਪਾਰਟਮੈਂਟ, ਸਾਡੇ ਸੈਕਟਰੀ ਸਾਹਿਬ ਤੋਂ ਲੈ ਕੇ ਸਾਡੇ ਨਿਚਲੇ ਸਾਰੇ ਅਧਿਕਾਰੀ ਲੱਗੇ ਹੋਏ ਨੇ। ਨਾਲ ਅਸੀਂ ਇਹਨਾਂ ਨੂੰ ਇਹ ਵੀ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਡਿਊਟੀਆਂ ਤਾਂ ਦੇ ਹੀ ਰਹੇ ਆ, 24 ਘੰਟੇ ਡਿਊਟੀਆਂ ਨੇ, ਸੈਕਟਰ ਵੰਡ ਕੇ ਡਿਊਟੀਆਂ ਦੇ ਰਹੇ ਨੇ, ਤੇ ਨਾਲ ਇਹ ਵੀ ਦੇਖਣਾ ਵੀ ਕਿੱਥੇ ਕੀ ਆਪਾਂ ਅੱਗੇ ਨੂੰ ਕਰ ਸਕਦੇ ਹਾਂ, ਕਿਉਂਕਿ 2023 ਦੇ ਵਿੱਚ ਜਦੋਂ ਹੋਇਆ ਸੀ ਉਦੋਂ ਅਸੀਂ ਬਹੁਤ ਉਹ ਜਗ੍ਹਾ ਆਇਡੈਂਟੀਫਾਈ ਕੀਤੀਆਂ ਸੀ ਤੇ ਉਹਨਾਂ ਨੂੰ ਮਜ਼ਬੂਤ ਵੀ ਕੀਤਾ ਸੀ, ਕਿਤੇ ਬੰਨ੍ਹ ਨਹੀਂ ਟੁੱਟੇ ਤੇ। ਸੋ ਜਿੱਥੇ ਪਾਣੀ ਹੁਣ ਇੰਨਾ ਆ ਗਿਆ, ਓਵਰਫਲੋ ਹੋ ਗਿਆ, ਬੰਨਾਂ ਦੇ ਉੱਤੋਂ ਦੀ ਪਾਣੀ ਹੋ ਗਿਆ, ਤਾਂ ਹੁਣ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਬਸ ਇਹੀ ਕਹਿ ਸਕਦਾ ਮੈਂ।